ਸਮਾਂ ਵੀ ਕੋਈ ਮਾੜਾ ਨਹੀਂ ਹੈ, ਸਾਡਾ ਭਾਗ ਹੀ ਮਾੜਾ ਹੈ ਜਾਂ ਸਾਡੇ ਕਰਤੱਵ ਹੀ ਮਾੜੇ ਨੇ, ਸਾਡੀ ਕਰਨੀ ਮਾੜੀ ਹੈ, ਸਮਾਂ ਕੋਈ ਮਾੜਾ ਨਹੀਂ। ਸਤਯੁਗ ਦੇ ਵਿੱਚ ਸਾਰੇ ਸੱਚੇ ਹੈ, ਭਲੇ ਲੋਕ ਸਨ, ਉਦੋਂ ਵੀ ਹਰਨਾਕਸ਼ ਵਰਗੇ ਹੈ ਸਨ। ਤ੍ਰੇਤੇ ਦੁਆਪਰ ਦੇ ਵਿੱਚ ਵੀ ਮਹਾਰਾਜ ਕਹਿੰਦੇ ਮਨੁੱਖ ਸਨ, ਤ੍ਰੇਤਾ ਦੁਆਪਰ ਮਾਨਸ ਵਰਤੈ, ਮਨੁੱਖ ਦੀ ਜੂਨੀ ਜੀਂਦੇ ਥੇ ਉਹ, ਪਰ ਬਿਰਲੇ ਹਉਮੈ ਮਾਰੇ। ਬ੍ਰਹਮ ਗਿਆਨ ਨੂੰ ਤ੍ਰੇਤੇ ਦੁਆਪਰ 'ਚ ਵੀ ਮੁਸ਼ਕਿਲੇ ਪਹੁੰਚਿਆ, ਕੋਈ ਪਹੁੰਚ ਜਿਹੜਾ ਹਉ ਮਾਰੇ ਉਹੀ ਪਹੁੰਚੇਗਾ। ਹਉ ਮਾਰੀ ਬਣਨਾ ਨਹੀਂ ਕੁਛ, ਹਉ ਨੇ ਤਾਂ ਇਹਨੂੰ ਵਿਛੋੜਿਆ ਹੋਇਆ। ਹਉ ਨਹੀਂ ਮਰੀ, ਪਰ ਮਨੁੱਖ ਦੇ ਮੇਰਾ ਹੱਕ ਤੇ ਤੁਹਾਡੇ ਹੱਕ ਦੀ ਸੋਝੀ ਸੀ। ਤੇ ਤ੍ਰੇਤੇ ਦੁਆਪਰ ਦੇ ਵਿੱਚ ਅੱਛਾ ਮਨੁੱਖ ਸਨ ਬਹੁਤ ਗਿਣਤੀ, ਗੁਰੂ ਸਾਹਿਬ ਗੁਰੂ ਬਾਬਾ ਜੀ ਪੰਜਵੇਂ ਪਾਤਸ਼ਾਹ ਮੰਨਦੇ ਨੇ ਤ੍ਰੇਤੇ ਦੁਆਪਰ ਮਾਨਸ ਵਰਤੈ, ਪਰ ਉਹਦੇ ਵਿੱਚ ਵੀ ਰਾਵਣ ਵਰਗੇ, ਦੁਰਯੋਧਨ ਵਰਗੇ ਸਨ।
ਹਾਂ।
ਤੇ ਹੁਣ ਕਲਯੁਗ ਦੇ ਵਿੱਚ ਵੀ ਤ੍ਰੇਤੇ ਦੁਆਪਰ ਵਰਗੇ, ਸਤਯੁਗ ਵਰਗੇ ਵਿੱਚ ਵਿੱਚ ਹੋਣਗੇ ਨਾ।
ਹੂੰ।
ਯਾਨੀ ਯੁੱਗ ਦੇ ਵਿੱਚ ਬਹੁਤ ਗਿਣਤੀ ਦਾ ਪ੍ਰਭਾਵ ਹੁੰਦਾ, ਇਹ ਨਹੀਂ ਵੀ ਸਾਰੇ ਦੇ ਸਾਰੇ ਟੋਟਲੀ ਨਹੀਂ ਹੈ ਨਾ।
ਹਾਂਜੀ ਹਾਂਜੀ, ਬਹੁਤ ਹਾਂਜੀ, ਹਾਂ।
ਹੁਣ ਆਪਾਂ ਉੱਥੇ ਖੜੇ, ਸਾਨੂੰ ਮਹਾਰਾਜ ਕਹਿੰਦੇ ਨੇ ਪੰਜਵੇਂ ਪਾਤਸ਼ਾਹ ਸ਼ਬਦ ਹੈ, ਕਲਿ ਮਹਿ ਪ੍ਰੇਤ ਜਿਨੀ ਰਾਮ ਨਾ ਪਛਾਤਾ।
ਹੂੰ।
ਕਲਯੁਗ ਦੇ ਵਿੱਚੋਂ ਲੋਕ ਪ੍ਰੇਤ ਨੇ ਜਿਨ੍ਹਾਂ ਨੇ ਰਾਮ ਦੀ ਪਛਾਣ ਨਹੀਂ ਕੀਤੀ, ਬ੍ਰਹਮ ਗਿਆਨ ਨਹੀਂ ਹੋਇਆ।
ਹੂੰ।
ਸਤਯੁਗ ਪਰਮਹੰਸ ਵਿਚਾਰੀ, ਸਤਯੁਗ ਦੇ ਵਿੱਚ ਹੰਸ ਹੀ ਨਹੀਂ ਪਰਮਹੰਸ ਸਨ। ਹੰਸ ਇੱਕ ਐਸਾ ਜਾਨਵਰ ਹੈ, ਉਹਦੇ ਐਸੇ ਗੁਣ ਦੱਸਦੇ ਨੇ, ਦੇਖਿਆ ਅੱਜ ਤੱਕ ਨਹੀਂ ਕਿਸੇ ਨੇ ਉਹ।
ਹੂੰ।
ਗੁਰਬਾਣੀ ਵਿੱਚ ਦੋ ਮਿਸਾਲਾਂ ਨੇ, ਇੱਕ ਹੰਸ ਦੀ, ਇੱਕ ਪਾਰਸ ਦੀ ਵੱਟੀ ਦੀ। ਪਾਰਸ ਪਰਸੈ ਪਾਰਸ ਹੋਵੈ ਜਾਂ ਤੇਰੇ ਮਨ ਭਾਣੇ। ਉਹ ਪਾਰਸ ਦੀ ਵਿਦਵਾਨ ਲੋਕ, ਸਿਆਣੇ ਲੋਕ ਵਿਆਖਿਆ ਕਰਦੇ ਨੇ ਵੀ ਅੱਠ ਧਾਤਾਂ ਤੋਂ ਕਿਸੇ ਨਾਲ ਟੱਚ ਕਰਦਾ ਹੈ, ਇਹ ਸੋਨਾ ਬਣਾ ਦਿੰਦੀ ਹੈ। ਅੱਠ ਧਾਤਾਂ ਚਾਂਦੀ, ਲੋਹਾ, ਪਿੱਤਲ ਵਗੈਰਾ ਕਾਸ਼ੀ ਸੋਨਾ ਬਣਾ। ਅੱਛਾ ਦੇਖਿਆ ਇਹ ਵੀ ਕਿਸੇ ਨੇ ਨਹੀਂ, ਜੇ ਦੇਖਿਆ ਹੋਵੇ ਤਾਂ ਲੋਹਾ ਦੁਨੀਆ ਛੱਡਣਾ ਬਾ ਐਂ ਕਰਨ ਦੀ ਲੋੜ ਆ ਟੱਚ ਕਰਨ ਦੀ, ਤੇ ਸਾਰੀ ਦੁਨੀਆ ਲੋਹਾ ਨੂੰ ਸੋਨਾ ਬਣਾ ਦੇਣਗੇ ਉਹ।
ਹੂੰ। ਹੂੰ। ਹੂੰ।
ਫਿਰ ਦੇਖਿਆ ਅੱਜ ਤੱਕ ਨਹੀਂ ਕਿਸੇ ਨੇ, ਪਰ ਹੋਏਗਾ ਵੀ, ਬਾਣੀ ਝੂਠੀ ਵੀ ਨਹੀਂ।
ਬਿਲਕੁਲ। ਹਾਂਜੀ।
ਇਸ ਤਰ੍ਹਾਂ ਹੰਸ ਦੀ, ਹੰਸ ਅਸਾਰ ਵਸਤੂ ਨਹੀਂ ਖਾਂਦਾ, ਫੋਕਟ ਨਹੀਂ ਖਾਂਦਾ, ਤੱਤ ਤੱਤ ਖਾਂਦਾ।
ਹੂੰ।
ਆਪਾਂ ਤਾਂ ਫੋਕਟ ਖਾਂਦੇ ਹਾਂ ਨਾ ਸੰਸਾਰ ਦੇ ਬਾਹਰ, ਬਾਹਰ ਸਾਰਾ ਸੰਸਾਰ ਦਾ ਜਿੰਨਾ ਫੋਕਟ ਹੈ, ਤੱਤ ਵਸਤੂ ਅੰਦਰ ਹੈ।
ਹੂੰ। ਹੂੰ।
ਉਹਦਾ ਕਰੋੜਾਂ 'ਚ ਇੱਕ ਅੱਧਾ ਅੰਦਰ ਚੱਲਿਆ ਤੱਤ ਵਸਤੂ ਵੱਲ ਨੂੰ, ਬਾਕੀ ਤਾਂ ਫੋਕਟ ਵੱਲ ਨੂੰ ਚੱਲੇ ਹੋਏ ਆ।
ਹਾਂਜੀ ਬਸ।
ਆ ਤੁਸੀਂ ਸਬਜ਼ੀ ਕੱਟਦੇ ਹੋ ਸਾਰਾ ਦਿਨ, ਇੱਕ ਪਾਸੇ ਛਿੱਲੜ ਕੱਢੀ ਜਾਂਦੇ ਹੋ, ਦੂਜੇ ਪਾਸੇ ਗੁੱਦਾ, ਤੇ ਸ਼ਾਮ ਨੂੰ ਗੁੱਦੇ ਯਾਰ ਛਿੱਲੜ ਨੂੰ ਫਿਰ ਰਲਾ ਕੇ ਸਬਜ਼ੀ ਕਰ ਲਵੇ, ਫਾਇਦਾ ਕੀ ਹੈ ਮੱਥਾ ਮਾਰਨ ਦਾ? ਇਉਂ ਸ਼ਾਸਤਰਾਂ ਨੇ ਸਤਿਪੁਰਸ਼ਾਂ ਨੇ ਅਲੱਗ ਅਲੱਗ ਕਰਤਾ, ਝੂਠ ਹੈ ਸੱਚ ਹੈ, ਅਲੱਗ ਅਲੱਗ ਕਰਤਾ। ਅਸੀਂ ਫਿਰ ਝੂਠ ਸੱਚ ਨੂੰ ਖਾਈ ਜਾਈਏ, ਫਿਰ ਅਸੀਂ ਕੀ ਹੋਏ? ਜਿਵੇਂ ਸੂਰ ਕੂੜੀਆਂ ਕੂੜਾ ਸੁੱਟਿਆ ਹੁੰਦਾ ਰੂੜੀਆਂ ਤੇ ਉਹੀ ਅਸੀਂ ਹੋਏ।
ਹਾਂ।
ਤੋ ਸਤਯੁਗ ਵਿੱਚ ਮਹਾਰਾਜ ਕਹਿੰਦੇ ਕਲਯੁਗ ਦੇ ਵਿੱਚ ਸਾਰੇ ਪ੍ਰੇਤ ਨੇ ਜਿਹਨੇ ਰਾਮ ਨੂੰ ਨਹੀਂ ਪਛਾਣਿਆ। ਸਤਯੁਗ ਦੇ ਵਿੱਚ ਸਾਰੇ ਪਰਮਹੰਸ ਸਨ, ਪਰਮਹੰਸ ਹੰਸ ਇੱਕ ਐਸਾ ਜਾਨਵਰ ਜੋ ਅਸਾਰ ਵਸਤੂ ਫੋਕਟ ਨਹੀਂ ਖਾਂਦਾ। ਉਹਦੇ ਸਾਹਮਣੇ ਪਾਣੀ ਤੇ ਦੁੱਧ ਮਿਲਾ ਕੇ ਰੱਖ ਦਿਓ, ਕਹਿੰਦੇ ਵੀ ਚੁੰਝ ਮਾਰੇਗਾ, ਫਾੜ ਦੇਗਾ, ਕਿਉਂਕਿ ਰੱਬ ਨੇ ਉਹਦੀ ਚੁੰਝ ਵਿੱਚ ਖਟਾਈ ਪਾਈ ਹੋਈ ਹੈ।
ਅੱਛਾ। ਹਾਂ। ਅੱਛਾ।
ਫਾੜ ਦੇ, ਫੁੱਟੀ ਫੁੱਟੀ ਖਾਏਗਾ ਜਾਂ ਹੀਰੇ ਮੋਤੀ ਚੁਗਦਾ। ਤੇ ਪਰਮਹੰਸ ਉਹਦੇ ਵੀ ਕਿਤੇ ਉੱਪਰ ਸਨ, ਪਰਮਹੰਸ ਲੋਕ ਸਨ। ਤੇ ਸਤਯੁਗ ਸਤ ਕਾ ਸਭ ਕੋਈ ਬਾਣੀ ਚ ਭਗਤ ਆਉਂਦੇ ਨੇ। ਫਿਰ ਕਿਹਨੇ ਸਵਾਲ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਵੀ ਸਤਯੁਗ ਦੇ ਵਿੱਚ ਪਰਮਹੰਸ ਸਨ, ਕਲਯੁਗ ਵਿੱਚ ਸਾਰੇ ਪ੍ਰੇਤ ਨੇ, ਫਿਰ ਮਨੁੱਖ ਕਿੱਧਰ ਗਏ?
ਹਾਂ।
ਵਰਗਾ ਤ੍ਰੇਤਾ ਦੁਆਪਰ ਮਾਨਸ ਵਰਤੈ ਬਿਰਲੇ ਹਉਮੈ ਮਾਰੀ। ਤ੍ਰੇਤੇ ਔਰ ਦੁਆਪਰ ਯੁੱਗ ਦੇ ਵਿੱਚ ਮਨੁੱਖ ਸਨ, ਪਰ ਹਉ ਉਦੋਂ ਵੀ ਕਿਸੇ ਬਿਰਲੇ ਨਹੀਂ ਮਾਰੀ।
ਹਾਂ। ਹਮ,
ਬ੍ਰਹਮ ਗਿਆਨ ਨੂੰ ਉਦੋਂ ਵੀ ਕੋਈ ਬਿਰਲੇ ਪ੍ਰਾਪਤ ਹੋਇਆ, ਕਿਉਂਕਿ ਹਉ ਮਾਰੀ ਬਿਨਾਂ ਕੰਮ ਬਣਨਾ ਨਹੀਂ ਹੈ।
ਹਮ,
ਹਉ ਹਉ ਭੀਤ ਪਿਓ ਵਿੱਚੋਂ ਸੁਰਤ ਦੇਸ ਲਟਾਇਓ, ਭਾਪੇਰੀ ਕੇ ਪਾਤ ਪਰਦੋ ਫਿਰ ਪੇ ਦੂਰਾ। ਤੋ ਥੋੜਾ ਜਿਹਾ ਹਉ ਦਾ ਪਰਦਾ ਜਿਹੜਾ ਉਹਨੇ ਰੱਬ ਨੂੰ ਸਭ ਤੋਂ ਅਲੱਗ ਕੀਤਾ ਹੋਇਆ, ਉਹ ਟੁੱਟੀ ਤੋਂ ਬਿਨਾਂ ਬ੍ਰਹਮ ਗਿਆਨ ਨਹੀਂ ਹੋਣਾ।
ਹਾਂ।
ਪਰ ਮਨੁੱਖ ਨੂੰ ਮੇਰਾ ਤੇ ਪਰਾਇਆ ਇਹ ਸੋਝੀ ਸੀ, ਇਹ ਤ੍ਰੇਤੇ ਦੁਆਪਰ ਵਿੱਚ ਸੀ। ਪਰ ਜੇ ਸਾਰਿਆਂ 'ਚ ਹੁੰਦੀ ਤਾਂ ਫਿਰ ਉਹ ਇਹਨਾਂ ਦਾ ਹੱਕ ਪੰਡਵਾਂ ਦਾ ਕਾਹਨੂੰ ਰੱਬ ਦੇ ਕਹਿ ਨੂੰ, ਜਾਂ ਜੋ ਕੁਛ ਕੀਤਾ ਲੰਕਾ ਦੇ ਵਿੱਚ ਰਾਵਣ ਨੇ, ਉਹ ਕਾਹਨੂੰ ਕਰਦਾ ਇਹੋ ਜਿਹਾ ਕੰਮ ਪਰਾਏ ਹੱਕ ਦਾ।
ਹਾਂ।
ਯਾਨੀ ਬਹੁਤ ਗਿਣਤੀ ਮੰਨੀ ਜਾਂਦੀ ਹੈ ਸਾਰੇ ਯੁੱਗਾਂ 'ਚ। ਹੁਣ ਕਲਯੁੱਗ ਦੇ ਵਿੱਚ ਸਾਡੀ ਪ੍ਰੇਤਾਂ ਦੀ ਗਿਣਤੀ ਜ਼ਿਆਦਾ, ਸਤਯੁੱਗ ਦੇ ਵਿੱਚ ਪਰਮਹੰਸਾਂ ਦੀ ਗਿਣਤੀ ਜ਼ਿਆਦਾ, ਦੁਆਪਰ ਤੇ ਤ੍ਰੇਤੇ ਦੇ ਵਿੱਚ ਮਨੁੱਖਾਂ ਦੀ ਗਿਣਤੀ ਜ਼ਿਆਦਾ।
ਜ਼ਿਆਦਾ ਹੋ ਗਈ।